ਫਾਈਨਲੀ ਦੋਸਤੋ, ਜਿਹੜਾ ਆਪਣਾ ਫਰਸ਼ ਆ ਉਹ ਰੈਡੀ ਹੋ ਚੁੱਕਿਆ ਜੀ। ਸਫਾਈ ਦੇਖੋ ਕਿੰਨੀ ਵਧੀਆ ਆਈ ਹੈ ਤੁਹਾਡੇ ਸਾਹਮਣੇ। ਸੋ ਬਿਲਕੁਲ ਐਨ ਜ਼ੀਰੋ ਲੈਵਲ ਦੇ ਉੱਤੇ ਜਿਹੜਾ ਵੀ ਪਾਣੀ ਮਾੜਾ ਮੋਟਾ ਡੁੱਲੂਗਾ, ਪਿਸ਼ਾਬ ਵਗੈਰਾ ਪਸ਼ੂ ਕਰੂਗਾ, ਉਹ ਆਪਣਾ ਇਹ ਤਾਂ ਸਕ੍ਰੈਪਰ ਵਾਲੀ ਜਗ੍ਹਾ ਤੇ ਆ ਜਾਣਾ ਹੈਗਾ। ਦੂਜੀ ਬਾਈ ਸਮੱਸਿਆ, ਇੱਕ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਬਈ ਇਹਦੇ ਇਹ ਫਰਸ਼ ਨਾ ਤੁਸੀਂ ਲਾਓ, ਇਹਦੇ ਨਾਲ ਪਸ਼ੂ ਡਿੱਗਦੇ ਆ। ਬਾਈ ਜੀ, ਉਹਦਾ ਜਵਾਬ ਇਸ ਵੀਡੀਓ ਦੇ ਵਿੱਚ ਮੈਂ ਦੇ ਰਿਹਾ। ਇਹ ਜਿਹੜੇ ਨਿਸ਼ਾਨ ਹੈ ਪਹਿਲਾਂ ਵੀ ਸਾਡੇ ਲੱਗੇ ਹੋਏ, ਤੁਸੀਂ ਜੇਕਰ ਇਹ ਫਰਸ਼ ਲਗਾ ਰਹੇ ਹੋ ਬਾਈ ਜੀ, ਇਹ ਨਿਸ਼ਾਨ ਲਗਾਉਣਾ ਨਾ ਭੁੱਲਿਓ, ਨਹੀਂ ਤੁਹਾਡੇ ਪਸ਼ੂ ਨੁਕਸਾਨੇ ਜਾਣਗੇ। ਇਹ ਬਹੁਤ ਜ਼ਰੂਰੀ ਆ। ਇਹਦੇ ਨਾਲ ਜਿਹੜੇ ਤੁਹਾਡੇ ਖੁਰਾਂ ਦੀ ਪਕੜ ਹੈ ਪਸ਼ੂ ਦੀ ਫਰਸ਼ ਦੇ ਉੱਤੇ ਹੋਰ ਮਜ਼ਬੂਤ ਹੋਊਗੀ ਤੇ ਤੁਹਾਡੇ ਪਸ਼ੂ ਦੀ ਜਿਹੜੀ ਸਿਹਤ ਤੇ ਕਦੇ ਕੋਈ ਦਿੱਕਤ ਆਉਣੀ ਨਹੀਂ, ਤਿਲਕਣ ਦੀ ਤਾਂ ਬਾਈ ਦਿੱਕਤ ਕਦੇ ਵੀ ਨਹੀਂ ਆਉਣੀ। ਸੋ ਇਸ ਗੱਲ ਨੂੰ ਨੋਟ ਜ਼ਰੂਰ ਕਰ ਲਿਓ ਜੀ। ਕਿਸੇ ਵੀ ਚੀਜ਼ ਨਾਲ ਇੱਦਾਂ ਤੁਸੀਂ ਨਿਸ਼ਾਨ ਦੇਣੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ, ਤਾਂ ਕਿ ਤੁਹਾਡੇ ਵਾਸਤੇ ਆਪਾਂ ਹੋਰ ਜਿਹੜੀ ਵੀਡੀਓ ਅਪਲੋਡ ਕਰ ਸਕੀਏ ਜੀ।